ਆਉਣ ਵਾਲੇ ਸਮੇਂ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤੀ ਪਾਰਟੀਆਂ ਵੱਲੋਂ ਆਪਣੀ ਆਪਣੀ ਪਾਰਟੀਆਂ ਦਾ ਨਾਅਰਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕੁਝ ਇਸ ਦੇ ਚੱਲਦੇ ਕਾਂਗਰਸ ਪਾਰਟੀ ਵੱਲੋਂ ਪਟਿਆਲਾ ਦੇ ਹੁੰਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਕਾਂਗਰਸਪੌਂਚ ਹੋਈ ਜਿੱਥੇ ਪਾਰਟੀਆਂ ਦੇ ਹੁੰਦੇਦਾਰਾਂ ਨੇ ਦੱਸਿਆ ਕਿ ਪਾਰਟੀ ਅਲਾ ਕਮਾਂਡ ਵੱਲੋਂ ਉਹਨਾਂ ਨੂੰ ਨਿਰਦੇਸ਼ ਮਿਲੇ ਹਨ ਕਿ ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਲਾਕ ਪੱਧਰ ਤੇ ਕਮੇਟੀ ਬਣਾਈ ਜਾਣ ਅਤੇ ਪਾਰਟੀ ਦੇ ਹੱਕ 'ਚ ਆਵਾਜ਼ ਉਬਲੰਦ ਕਰਨ ਵੋਟਰਾਂ ਤੱਕ ਪਹੁੰਚਾਈ ਜਾਵੇ। ਅਤੇ ਉੱਥੇ ਹੀ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਨਾ ਹੁੰਦੇ ਦਰਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਅਤੇ ਜੋ ਪਾਰਟੀ ਦੇ ਆਦੇਸ਼ ਹਨ ਉਹਨਾਂ ਜ਼ਮੀਨੀ ਪੱਥਰ ਤੇ ਲੈ ਕੇ ਜਾਣਗੇ ਅਤੇ ਪਾਰਟੀ ਨੂੰ ਮਜ਼ਬੂਤ ਕਰਨਗੇ ਤਾਂ ਜੋ ਕਾਂਗਰਸ ਪਾਰਟੀ ਦਾ ਕੋਈ ਵੀ ਉਮੀਦਵਾਰ ਹੋਵੇਗਾ ਉਸ ਦੀ ਜਿੱਤ ਹੋਵੇਗੀ ਦੇਖਦੇ ਰਹੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਜਿਹੜੀ ਅੱਜ ਦੀ ਮੀਟਿੰਗ ਆ ਅੱਜ ਅਸੀਂ ਇਹ ਨਾਵਾ ਜਿਹੜੀ ਸਾਡੀ ਮੀਟਿੰਗ ਆ ਉਹ ਰੱਖੀ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਇਹ ਜਿਹੜਾ ਹਾਈ ਕਮਾਂਡ ਤੋਂ ਇੱਕ ਪ੍ਰੋਗਰਾਮ ਆਇਆ ਕਿ ਅਸੀਂ ਸਾਰਿਆਂ ਆਪ ਆਪਣੇ ਵੋਡਾਂ ਦੇ ਵਿੱਚ ਆਪ ਆਪਣੇ ਗੁੱਥਾਂ ਚ ਆਪ ਆਪਣੀਆਂ ਕਮੇਟੀਆਂ ਕੰਪਲੀਟ ਕਰ ਲੈਣੀਆਂ ਔਰ ਆਉਣ ਵਾਲੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਪੂਰੇ ਤਿਆਰੀ ਕਰਨੀ ਹੈ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਨਿੰਦਿਆ ਕਰਦੇ ਆ ਵੀ ਜਿਹੜੀ ਕਹਿੰਦਾ ਬੀਜੇਪੀ ਸਰਕਾਰ ਨੇ ਇਤਿਹਾਸ ਦੇ ਵਿੱਚ 143 ਮੈਂਬਰ ਆਫ ਪਾਰਲੀਮੈਂਟ ਜਿਹੜੀ ਸਸਪੈਂਡ ਕਰਤੇ ਆ ਉਹਦੇ ਵਾਸਤੇ ਬहोत ਮਾੜੀ ਗੱਲ ਆ ਸਾਰੇ ਅਸੀਂ ਪਾਰਟੀ ਦੇ ਇਕੱਠੇ ਹੋ ਕੇ ਮੇਰ ਸਾਹਿਬ ਇੱਥੇ ਨੇ ਕੌਂਸਲ ਸਿਦਾਂ ਮੇਥੇ ਨੇ ਸਾਰੇ ਜਾਣੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਆਨਲਾਈਨ ਟਾਈਮ ਤੇ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਗੀ ਉਹ ਇੱਕ ਦਾ ਉਸ ਦੇ ਸਬੰਧ ਵਿੱਚ ਜਾਂ ਪਾਰਟੀ ਦੇ ਡਿਵੈਲਪਮੈਂਟ ਦੇ ਸਬੰਧ ਵਿੱਚ ਅਸੀਂ ਤਤਪਰ ਦਿਨ ਰਾਤ ਇੱਕ ਕਰਨ ਵਾਸਤੇ ਤਿਆਰ ਆ ਕਿੱਦਾਂ ਦੀਆਂ ਤਿਆਰੀਆਂ ਚੱਲਦੀਆਂ 2024 ਦੇ ਵੇਖੋ 2024 ਦੀ ਪਾਰਟੀ ਵੀ ਹਰ ਹਰ ਪਾਰਟੀ ਦਾ ਆਪਣਾ ਪ੍ਰੋਟੋਕੋਲ ਆ ਸਾਡਾ ਆਪਣਾ ਵਾ ਅਸੀਂ ਵਾਡਾ ਵਾਰਡ ਵਾਈਜ਼ ਦੇ ਵਿੱਚ ਆਪਣੇ ਸਾਰੇ ਬੂਥ ਲੈਵਲ ਦੇ ਵਿੱਚ ਆਪਣੀਆਂ ਤਿਆਰੀਆਂ ਕਰ ਰਿਹਾ ਔਰ ਜਿਨ ਨੂੰ ਵੀ ਪਾਰਟੀ ਨੰਬਰ ਆਫ ਪਾਰਲੀਮੈਂਟ ਦੀ ਟਿਕਟ ਦੇਗੀ ਅਸੀਂ ਦਿਨ ਰਾਤੇ ਕਰਕੇ ਨਾਲ ਦੱਸਾਂਗੇ ਲਾਇਸੈਂਸ ਹੋਣ ਦੇ ਚਾਂਸ ਹੈ ਇਹ ਹਾਈ ਕਮਾਂਡ ਦੇਖਣਾ ਇਹ ਸਾਡੇ ਵਾਸਤੇ ਗੱਲ ਨਹੀਂ ਸਾਡੇ ਲੈਵਲ ਦੀ ਗੱਲ ਹੈ ਜੇ ਲਾਇਸੈਂਸ ਹੋ ਜਾਣਾ ਨੂੰ ਕੋਈ ਕਿਸਮ ਦਾ ਕੋਈ ਫਰਕ ਨਹੀਂ ਪਾਰਟੀਆਂ ਨੇ ਵੇਚ ਲਿਆ ਵਾ ਸਭ ਨੇ ਵੇਚ ਲਿਆ ਕਿਦਾਂ ਕਿਦਾਂ ਕੀ ਹੈਗਾ ਕਿਨੂੰ ਕੋਈ ਫਰਕ ਨਹੀਂ ਆਗਾ ਹਾਂਜੀ ਭਾਤ ਜਿਹੜੀ ਅੱਜ ਦੀ ਮੀਟਿੰਗ ਹੈ ਕਿਸ ਕਰਦੇ ਦੇਖੋ ਪਾਰਟੀ ਆਈ ਕਮਾਂਡ ਨੇ ਸਾਨੂੰ ਸਾਡੇ ਪ੍ਰਧਾਨ ਜੀ ਨੂੰ ਪਾਰਟੀ ਪ੍ਰੋਗਰਾਮ ਦਿੱਤਾ ਉਹਦੇ ਬਾਰੇ ਅੱਜ ਇਹਨਾਂ ਨੇ ਸਾਡੇ ਦਾ ਸਾਰਿਆਂ ਦਾ ਵਿਚਾਰਪਟੰਦਰਾ ਕੀਤਾ ਉਹ ਜੋ ਵੀ ਇਹਨਾਂ ਨੇ ਅੱਜ ਸਾਨੂੰ ਬੂਥ ਲੈਵਲ ਤੋਂ ਲੈ ਕੇ ਵਾਰਡ ਲੈਵਲ ਤੋਂ ਪਿੰਡ ਲੈਵਲ ਤੋਂ ਲੈ ਕੇ ਕਮੇਟੀਆਂ ਬਣਾਈਆਂ ਜਾਣਗੀਆਂ ਤਾਂ ਕਿ ਅਸੀਂ ਸਾਰੇ ਇਕੱਠੇ ਹੋ ਕੇ ਚੋਣਾਂ ਵਾਲੀ ਇਲੈਕਸ਼ਨ ਨੂੰ ਚੰਗੀ ਤਰ੍ਹਾਂ ਲੜ ਸਕੀਏ ਉਹਦੇ ਬਾਰੇ ਅੱਜ ਇਹਨਾਂ ਨੇ ਸਾਨੂੰ ਦੱਸਿਆ ਉਹ ਅਸੀਂ ਅੱਜ ਤੋਂ ਬਾਅਦ ਤਿਆਰੀਆਂ ਕਰਾਂਗੇ ਇਸ ਕਿਸੇ ਮੁੱਦੇ ਤੇ ਇਹ ਲੱਗਦਾ ਕਿ ਦੂਜੀ ਪਾਰਟੀ ਵੱਲੋਂ ਆਇਆ ਹੈ। ਹੁਣ ਕਿਸ ਕਿਸੇ ਮੁੱਦੇ ਦੇ ਉੱਤੇ ਦੂਜੀ ਪਾਰਟੀ ਵੱਲੋਂ ਆਰਡਰ ਆਇਆ ਹੈ ਕਿ ਕਿਸ ਕਿਸੇ ਮੁੱਦੇ ਤੇ ਮੀਟਿੰਗ ਹੋਵੇਗੀ। ਮੁੱਦੇ ਨਹੀਂ ਹੋਏ ਤੇ ਸਾਨੂੰ ਪਾਰਟੀ ਨੂੰ ਇਕੱਠਿਆਂ ਕਰਨ ਲਈ ਸਾਰਿਆਂ ਨੂੰ ਆਏ ਆ। ਤੇ ਜੇ ਜਦੋਂ ਕੋਈ ਮੈਨੀਫੈਸਟੋ ਪਾਰਟੀ ਦਾ ਤਿਆਰ ਹੋਏਗਾ ਉਹ ਸਾਨੂੰ ਦੱਸਣਗੇ ਫਿਰ ਉਹ ਤੁਹਾਨੂੰ ਦੱਸ ਦਵਾਂਗੇ। ਅਜੇ ਅਸੀਂ ਬੂਥ ਲੈਵਲ ਤੇ ਕਮੇਟੀਆਂ ਜਿਹੜੀਆਂ ਨੇ ਬਣਾਉਣ ਵਾਸਤੇ ਆਇਆ ਤੇ ਉਹਨਾਂ ਦੀਆਂ ਲਿਸਟਾਂ ਬਣਾ ਕੇ ਪਾਰਟੀ ਨੂੰ ਭੇਜਣੀਆਂ ਨੇ ਤੇ ਇਹਨਾਂ ਸਾਰੇ ਆਪਣੇ ਸੰਗਠਨ ਨੂੰ ਜਿਹੜਾ ਇਕੱਠਿਆ ਕਰਕੇ ਤੇ ਉਹ ਡਿਊਟੀਆਂ ਲਾਣਗੇ। ਉਬਾਂਤ ਆਪਦੇ। ਹਾਂਜੀ ਦਰਸਾਵਾ ਦੀ ਮੀਟਿੰਗ ਹੈ ਅੱਜ ਕੇਸੀ ਮੀਟਿੰਗ ਰੱਖੀ ਹੈ ਜੀ। ਅੱਜ ਦੀ ਮੀਟਿੰਗ ਪਾਰਟੀ ਪ੍ਰੋਗਰਾਮ ਦੇ ਵਾਸਤੇ ਪ੍ਰਧਾਨ ਜੀ ਸਾਡਿਆਂ ਨੂੰ ਉੱਤੋਂ ਸੰਦੇਸ਼ ਆਇਆ ਸੀਗਾ। 24 ਦੇ ਇਲੈਕਸ਼ਨ ਆ ਰਹੇ ਆ। ਇਹਦੇ ਵਾਸਤੇ ਬੂਥ ਲੈਵਲ ਦੇ ਉੱਤੋਂ ਪੰਨਿਆਂ ਨੂੰ ਕੈਮ ਕਰੋ। ਸਾਰੀਆਂ ਲਿਸਟਾਂ ਬਣਾ ਕੇ ਸਾਨੂੰ ਭੇਜੋ ਜਿਹਦੇ ਨਾਲ ਅਸੀਂ ਇਲੈਕਸ਼ਨ ਜਿਹੜਾ 24 ਦਾ ਸੌਖਾ ਲੜ ਸਕੀਏ। ਇਹ ਹੁਣ ਤੋਂ ਤਿਆਰੀ ਕਰਾਂਗੇ। ਤੇ ਫੇਰ ਹੀ ਜਾ ਕੇ ਗੱਲ ਬੰਨੀ ਆ ਜੇਕਰ ਮੌਕੇ ਦੇ ਉੱਤੇ ਕੋਠੇ ਕੋਠੇ ਪਰੋਂ ਉਹ ਗੱਲ ਨਹੀਂ ਬੰਦੀ ਹੁੰਦੀ ਇਹ ਜਿਹੜੀ ਮਿਹਨਤ ਹੁੰਦੀ ਆ ਨਾਲੇ ਤੇ ਪਾਰਟੀ ਦਾ ਸੰਗਠਨ ਹੋ ਜਾਂਦਾ ਵਾ ਜੇ ਕੋਈ ਗੁੱਸੇ ਰਾਜੀ ਹੋਵੇ ਤੇ ਉਹਨੂੰ ਮਨਾਇਆ ਜਾਂਦਾ ਵਾ ਠੀਕ ਹੋ ਜਾਂਦਾ ਉਹਦੇ ਨਾਲ ਐਮਸੀ ਵੀ ਇਕੱਠੀ ਹੋ ਜਾਂਦੀ ਆ ਇਸੇ ਮੁੱਦੇ ਦੇ ਉੱਤੇ ਹੀ ਅਸੀਂ 24 ਦੇ ਇਲੈਕਸ਼ਨ ਦੇ ਉੱਤੇ ਜਿਹੜੀ ਇਹ ਮੀਟਿੰਗ ਕੀਤੀ ਆ ਉਹੋ ਹੀ ਮੀਟਿੰਗ ਇਹ ਵੀ ਕੋਈ ਪਤਾ ਨਹੀਂ ਜੇ ਹਾਲੇ ਆਲੇ ਕੋਈ ਪਾਰਟੀ ਨੇ ਡਿਕਲੇਮ ਨਹੀਂ ਜ ਕੀਤਾ ਸਿਰੇ ਲੋਕਲ ਲੀਡਰੋ ਕਿਤੇ ਨਾ ਜਾਂਦੇ ਲੋਕਲ ਲੀਡਰ ਤੇ ਚੰਗਾ ਹੋਵੇ ਹੁਣ ਸਾਡੇ 9 ਹਲਕੇ 9 ਹਲਕੇ ਦੇ ਵਿੱਚੋਂ ਹੀ ਆਊਗਾ ਨਾ ਕੋਈ ਇਹ ਤੇ ਹੈ ਨਹੀਂਗਾ ਬਟਾਲੇ ਦਾ ਹੀ ਜਿੱਦਗੇ ਨੇ ਰਾ ਐਮਪੀ ਦਾ ਇਲੈਕਸ਼ਨ ਆ ਉਹ ਪਾਰਟੀ ਡਿਸਾਈਡ ਕਰੇਗੀ ਹਾਂਜੀ ਐਮਐਲਏ ਇਲੈਕਸ਼ਨ ਜਿਹੜਾ ਵਾ ਉਹ ਜ਼ਰੂਰ ਲੋਕਲ ਕਰਨਗੇ